ਹਾਂਜੀ, ਪਿੰਡ ਗਾਮੀ ਵਾਲੇ ਵਿੱਚ ਟੋਭੇ ਦੀ ਸਾਫ਼ ਸਫਾਈ ਦਾ ਕੰਮ ਚੱਲ ਰਿਹਾ ਹੈਗਾ। ਆਹ ਜਗਜੀਤ ਸਿੰਘ ਮਿੱਠੇ ਪਾਣੀ ਦੀ ਛਬੀਲ ਵੀ ਚਲਾ ਰੱਖੀ ਹੈ ਨਾਲ। ਆਹ ਦੇਖੋ, ਡਰੰਮ ਪੀਟਰ ਜਿਹੜੇ ਦੇ ਵਿੱਚ ਧਰੇ ਹੋਏ ਆ ਭਰ ਕੇ ਪਾਣੀ ਦੇ। ਉਹ ਇੱਕ ਤੇਲ ਵਾਲਾ ਡਰੰਮ ਪਿਆ, ਉਹ ਸਾਹਮਣੇ ਟਰੈਕਟਰ ਲੱਗੇ ਹੋਏ ਆ। ਆਹ ਸਾਡੇ ਸਰਪੰਚ ਸਾਹਿਬ ਬੈਠੇ ਨੇਗੇ। ਇੱਧਰੋਂ ਆ ਸਾਡਾ ਬਾਈ ਭੋਲਾ ਸਿੰਘ, ਭੋਲਾ ਆਹਲੂਵਾਲੀਆ, ਉਹਦੇ ਨਾਲ ਸਾਡਾ ਗੁਆਂਢੀ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਉਹ ਜਿਹੜਾ ਬਿਨਾਂ ਵੋਟਾਂ ਤੋਂ ਆਪਦੇ ਆਪ ਬਣਿਆ ਹੋਇਆ ਸਰਪੰਚ ਹੈ, ਗੁਰਮੀਤ ਸਰਪੰਚ ਕਹਿੰਦੇ ਨੇ ਇਹਨੂੰ, ਉਹ ਤੁਰਿਆ ਆਉਂਦਾ। ਇੱਧਰੋਂ ਆ ਗਿਆ ਜੀ ਸਾਡਾ ਬਲਦੇਵ ਸਿੰਘ, ਸਾਡਾ ਜੁੰਡੀ ਦਾ ਯਾਰ, ਸਾਡਾ ਬਚਪਨ ਦਾ ਲਿਹਾਜੀ ਹੈ ਇਹ ਬਲਦੇਵ ਸਿੰਘ। ਉਹ ਟਰੈਕਟਰ ਲੱਗੇ ਹੋਏ ਹੈਗੇ। ਇਹ ਸਾਰੇ ਪਿੰਡ ਦੇ ਮੰਨ ਲਓ ਸਹਿਯੋਗ ਦੇ ਨਾਲ ਚੱਲ ਰਿਹਾ ਇਹ ਕੰਮ, ਕਿਉਂਕਿ ਅੱਗੇ ਬਾਰਿਸ਼ਾਂ ਵੀ ਹੋ ਜਾਣਗੀਆਂ ਤੇ ਹੁਣ ਪਸ਼ੂਆਂ ਨੂੰ ਵੀ ਪੀਣ ਵਾਸਤੇ ਪਾਣੀ ਚਾਹੀਦਾ ਸੀ, ਤਾਂ ਕਰਕੇ ਇਹ ਹੁਣ ਸਾਫ਼ ਸਫਾਈ ਹੋ ਜੂਗੀ ਟੋਭੇ ਦੀ ਸਾਰੀ, ਤੇ ਥੋੜ੍ਹਾ ਜਿਹਾ ਡੂੰਘਾ ਵੀ ਹੋ ਜੂਗਾ, ਰੇਤ ਵਗੈਰਾ ਨਿਕਲ ਜੂਗੀ ਤੇ ਸੌਖਾ ਹੋ ਜਾਂਦਾ ਫਿਰ ਡੰਗਰਾਂ ਵਾਸਤੇ। 2 ਦਿਨ ਹੋ ਗਏ ਇਹ ਟਰੈਕਟਰ ਲੱਗਿਆਂ ਨੂੰ। ਇਹ ਗੁਰਮੀਤ ਸਿੰਘ ਹੈ, ਪਾਣੀ ਪਿਆ ਰਿਹਾ ਠੰਡਾ ਸਾਰਿਆਂ ਨੂੰ। ਆਹ ਸੰਗਤ ਬੈਠੀ ਹੈ। ਆਹ ਸਾਡਾ ਚਾਚਾ ਲੱਗਦਾ ਹਮੇਸ਼ਾ ਪੰਡਤ, ਆਪਣੇ ਸਮੇਂ ਦਾ ਮਸ਼ਹੂਰ ਕਬੱਡੀ ਖਿਡਾਰੀ। ਇਹ ਆਪਦੇ ਟਾਈਮ ਦੇ ਵਿੱਚ ਸਾਡੀ ਪੂਰੀ ਐਨ ਚੋਟੀ ਦੀ ਟੀਮ ਹੁੰਦੀ ਸੀ ਪਿੰਡ ਗਾਮੀ ਵਾਲੇ ਦੀ, ਉਸ ਦੇ ਖਿਡਾਰੀ ਨੇ ਇਹ ਨੇ। ਬਹੁਤ ਸੋਹਣਾ ਖੇਡਦੇ ਸੀ ਤੇ ਹੁਣ ਤਾਂ ਇਹ ਕਬੱਡੀ ਦੀ ਖੇਡ ਨੂੰ ਛੱਡ ਚੁੱਕੇ ਨੇ। ਆਪਣੇ ਸਮੇਂ ਦੇ ਵਿੱਚ ਇੱਕ ਜੱਗਾ ਪੰਡਤ ਹੁੰਦਾ, ਇੱਕ ਮੱਖਣ ਹੁੰਦਾ, ਇੱਕ ਇਹ ਚਾਚਾ ਹਮੇਸ਼ਾ ਹੁੰਦਾ। ਇਹ ਕਾਫੀ ਜਾਣੇ ਸਾਡੇ ਪਿੰਡ ਦੇ ਬਹੁਤ ਚੰਗੇ ਖਿਡਾਰੀ ਰਹੇ ਆ, ਨਾਮਵਰ ਕਬੱਡੀ ਖੇਡੀ ਇਹਨਾਂ ਨੇ। ਬਹੁਤ ਸੋਹਣਾ ਕੰਮ ਚੱਲ ਰਿਹਾ ਸਾਰਿਆਂ ਦੇ ਸਹਿਯੋਗ ਦੇ ਨਾਲ, ਨਾਲੇ ਹੱਸ ਖੇਡ ਕੇ ਟਾਈਮ ਪਾਸ ਹੋ ਰਿਹਾ।